ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਨੂੰਹ ਸੱਸ ਦੇ ਝਗੜੇ। ਜਸਮੀਤ ਇੱਕ ਪੜ੍ਹਿਆ ਲਿਖਿਆ ਤੇ ਹੋਣਹਾਰ ਮੁੰਡਾ ਸੀ, ਜੋ ਆਪਣੇ ਮਾਤਾ-ਪਿਤਾ ਨਾਲ ਸ਼ਹਿਰ ਵਿੱਚ ਰਹਿੰਦਾ ਸੀ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਉਸ ਨੂੰ ਕੋਈ ਨੌਕਰੀ ਨਹੀਂ ਸੀ ਮਿਲ ਰਹੀ। ਨੌਕਰੀ ਨਾ ਹੋਣ ਕਰਕੇ ਕੋਈ ਵੀ ਰਿਸ਼ਤਾ ਨਹੀਂ ਸੀ ਕਰਦਾ, ਕਿਉਂਕਿ ਅੱਜ ਕੱਲ੍ਹ ਮੁੰਡਾ ਨੌਕਰੀ ਵਾਲਾ ਹੋਵੇ, ਕੁੜੀ ਵਾਲਿਆਂ ਦੀ ਪਹਿਲੀ ਮੰਗ ਹੁੰਦੀ ਹੈ। ਸਰਕਾਰੀ ਨੌਕਰੀ ਮਿਲਣੀ ਔਖੀ ਸੀ। ਅੱਕ ਕੇ ਉਸਨੇ ਪ੍ਰਾਈਵੇਟ ਨੌਕਰੀ ਕਰ ਲਈ। ਨੌਕਰੀ ਮਿਲਣ ਕਾਰਨ ਉਸ ਨੂੰ ਰਿਸ਼ਤਾ ਵੀ ਹੋ ਗਿਆ। ਹਰਮੀਤ ਦੀ ਨਰਸਿੰਗ 'ਚ ਬੀ ਐਸ ਸੀ ਕੀਤੀ ਹੋਈ ਸੀ, ਪਰ ਨੌਕਰੀ ਨਹੀਂ ਕਰਦੀ ਸੀ। ਇਸ ਲਈ ਵਿਆਹ ਤੋਂ ਬਾਅਦ ਘਰ ਦਾ ਸਾਰਾ ਖਰਚਾ ਜਸਮੀਤ ਦੀ ਤਨਖਾਹ ਤੋਂ ਚੱਲਦਾ ਸੀ ਜਾਂ ਫਿਰ ਜਸਮੀਤ ਦੇ ਪਿਤਾ ਦੀ ਪੈਨਸ਼ਨ ਤੋਂ, ਜੋ ਕਿ ਬਿਜਲੀ ਬੋਰਡ 'ਚੋਂ ਰਿਟਾਇਰ ਹੋਏ ਸਨ। ਜਸਮੀਤ ਦੇ ਘਰ ਦੋ ਬੇਟੀਆਂ ਨੇ ਜਨਮ ਲਿਆ, ਪਰ ਜਸਮੀਤ ਬਹੁਤ ਖੁਸ਼ ਸੀ। ਹਮੇਸ਼ਾ ਕਹਿੰਦਾ ਕਿ ਮੇਰੀਆਂ ਬੇਟੀਆਂ ਹੀ ਮੇਰੇ ਪੁੱਤਰ ਹਨ। ਉਹ ਹੋਰ ਬੱਚਾ ਨਹੀਂ ਲਵੇਗਾ। ਥੋੜ੍ਹੇ ਸਮੇਂ ਬਾਅਦ ਜਸਮੀਤ ਦੇ ਪਿਤਾ ਦੀ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਉਹ ਬਹੁਤ ਉਦਾਸ ਰਹਿਣ ਲੱਗਾ। ਕੁਝ ਘਰ ਦਾ ਮਾਹੌਲ ਵੀ ਠੀਕ ਨਹੀਂ ਸੀ। ਨੂੰਹ ਸੱਸ ਦੇ ਝਗੜੇ ਦਿਨੋਂ ਦਿਨ ਵੱਧਦੇ ਜਾ ਰਹੇ ਸੀ। ਇਹ ਕਿਸ ਨੂੰ ਕੀ ਕਹੇ, ਸਮਝ ਨਹੀਂ ਆਉਂਦਾ ਸੀ। ਇਸ ਕਰਕੇ ਜਸਮੀਤ ਘਰ ਲੇਟ ਹੀ ਆਉਂਦਾ ਤੇ ਸਵੇਰੇ ਜਲਦੀ ਹੀ ਚਲਾ ਜਾਂਦਾ। ਉਸ ਨੂੰ ਸਮਝਣ ਵਾਲਾ ਕੋਈ ਨਹੀਂ ਸੀ ਰਿਹਾ। ਆਪਣੇ ਪਿਤਾ ਨਾਲ ਹੀ ਉਸ ਨੂੰ ਜ਼ਿਆਦਾ ਲਗਾਵ ਸੀ। ਜਦੋਂ ਵੀ ਕਦੇ ਉਸ ਨੂੰ ਪਰੇਸ਼ਾਨੀ ਹੁੰਦੀ ਸੀ ਤਾਂ ਉਸ ਦਾ ਪਿਤਾ ਕਹਿ ਦਿੰਦਾ, ਫਿਕਰ ਨਾ ਕਰ, ਮੈਂ ਬੈਠਾਂ, ਦੇਖ ਲਵਾਂਗਾ। ਬਸ ਇੰਨਾ ਹੀ ਹੌਸਲਾ ਬਹੁਤ ਹੁੰਦਾ ਸੀ ਉਸ ਲਈ। ਜਸਮੀਤ ਬਹੁਤ ਮਿਹਨਤੀ ਸੀ। ਉਸ ਦੀ ਪ੍ਰਮੋਸ਼ਨ ਹੋ ਗਈ। ਉਹ ਹੁਣ ਮੈਨੇਜਰ ਬਣ ਗਿਆ ਸੀ, ਪਰ ਘਰ ਦੀ ਬਹੁਤ ਟੈਨਸ਼ਨ ਰਹਿੰਦੀ ਸੀ। ਘਰ ਆਉਂਦਾ ਤਾਂ ਦੋਨੋਂ ਇੱਕ ਦੂਜੀ ਦੀ ਸ਼ਿਕਾਇਤ ਲਗਾਉਣ ਲੱਗ ਜਾਂਦੀਆਂ। ਇਹ ਸਭ ਕਰਕੇ ਉਹ ਬਿਮਾਰ ਰਹਿਣ ਲੱਗਾ। ਉਸ ਦੀ ਰੋਜ਼ ਦੀ ਦਵਾਈ ਚੱਲਣ ਲੱਗ ਗਈ, ਪਰ ਉਹ ਠੀਕ ਨਹੀਂ ਸੀ ਹੋ ਪਾ ਰਿਹਾ। ਦਿਨੋਂ ਦਿਨ ਉਸ ਦੀ ਹਾਲਤ ਖਰਾਬ ਹੁੰਦੀ ਗਈ। ਫਿਰ ਇੱਕ ਡਾਕਟਰ ਕਹਿੰਦਾ, ਇਸ ਨੂੰ ਪੀ ਜੀ ਆਈ ਚੰਡੀਗੜ੍ਹ ਲੈ ਜਾਓ, ਜੋ ਉੱਥੇ ਜ਼ਿਆਦਾ ਰਸ਼ ਹੋਣ ਕਰਕੇ ਉਸ ਨੂੰ ਐਡਮਿਟ ਨਾ ਕੀਤਾ। ਉਹਨਾਂ ਨੇ ਇੱਕ ਕਮਰਾ ਕਿਰਾਏ 'ਤੇ ਲੈ ਲਿਆ ਕਿ ਪੀ ਜੀ ਆਈ ਕੱਲ੍ਹ ਦਿਖਾ ਲਵਾਂਗੇ। ਉਸੇ ਰਾਤ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ ਤੇ ਉਸਨੇ ਕਮਰੇ 'ਚ ਆਖਰੀ ਸਾਹ ਲਏ। ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਘਰ ਵਿੱਚ ਕੋਈ ਨਾ ਰਿਹਾ ਘਰ ਸੰਭਾਲਣ ਵਾਲਾ। ਇਹ ਸਭ ਦੇਖ ਕੇ ਦੋਨੋਂ ਬੱਚੀਆਂ ਸਹਿਮ ਗਈਆਂ ਸੀ, ਕਿਉਂਕਿ ਇੱਕ ਉਹਨਾਂ ਦੇ ਪਾਪਾ ਸੀ ਜੋ ਉਹਨਾਂ ਨੂੰ ਸਮਝਦੇ ਸੀ। ਉਹ ਸ਼ਾਮ ਨੂੰ ਰੋਜ਼ ਆਪਣੇ ਪਾਪਾ ਦਾ ਇੰਤਜ਼ਾਰ ਕਰਦੀਆਂ ਸੀ, ਪਰ ਉਹਨੇ ਕਿੱਥੇ ਵਾਪਸ ਆਉਣਾ ਸੀ। ਅੰਤਿਮ ਅਰਦਾਸ ਵਾਲੇ ਦਿਨ ਤੱਕ ਸਭ ਠੀਕ ਰਿਹਾ। ਉਸ ਤੋਂ ਬਾਅਦ ਹਰਮੀਤ ਦੇ ਘਰ ਵਾਲਿਆਂ ਨੇ ਇਹਨਾਂ ਦੇ ਘਰ 'ਚ ਦਖਲ ਦੇਣਾ ਸ਼ੁਰੂ ਕਰ ਦਿੱਤਾ। ਹਰਮੀਤ ਦੇ ਤੇਵਰ ਵੀ ਬਦਲ ਗਏ ਸੀ। ਫਿਰ ਕੀ ਸੀ, ਜਿਸ ਦਿਨ ਜਸਮੀਤ ਦੇ ਬੈਂਕ ਵਾਲਿਆਂ ਨੇ ਉਸਦਾ ਬਣਦਾ ਮੁਆਵਜ਼ਾ ਮੁਆਵਜ਼ਾ ਤੀਹ ਲੱਖ ਰੁਪਏ ਦੇ ਦਿੱਤਾ, ਉਸ ਦਿਨ ਹੀ ਹਰਮੀਤ ਸਾਰੇ ਪੈਸੇ ਲੈ ਕੇ ਨਾਲ ਹੀ ਜਸਮੀਤ ਦੀ ਕਾਰ, ਜਿਸ ਦੀ ਵਾਰਿਸ ਉਸਨੇ ਹਰਮੀਤ ਬਣਾਈ ਸੀ, ਉਸਦਾ ਭਰਾ ਗੱਡੀ ਤੇ ਉਹਨਾਂ ਨੂੰ ਲੈ ਕੇ ਚਲਾ ਗਿਆ। ਜਸਮੀਤ ਦੀ ਮਾਤਾ ਇਕੱਲੀ ਰਹਿ ਗਈ।
ਇੰਨਾ ਪੈਸਾ ਲੈ ਕੇ ਵੀ ਉਹਨਾਂ ਦਾ ਦਿਲ ਨਾ ਭਰਿਆ। ਫਿਰ ਕੇਸ ਕਰ ਦਿੱਤਾ, ਸਾਨੂੰ ਕੋਠੀ 'ਚੋਂ ਵੀ ਹਿੱਸਾ ਦਿੱਤਾ ਜਾਵੇ। ਕੋਠੀ ਜਸਮੀਤ ਦੀ ਮਾਤਾ ਦੇ ਨਾਮ ਸੀ, ਇਸ ਕਰਕੇ ਉੱਥੇ ਉਹਨਾਂ ਦੀ ਕੁਝ ਨਾ ਚੱਲੀ। ਫਿਰ ਉਹਨਾਂ ਦੀ ਨਿਗਾਹ ਜਸਮੀਤ ਦੀ ਜ਼ਮੀਨ 'ਤੇ ਪੈ ਗਈ, ਜੋ ਜਸਮੀਤ ਦੀ ਮੌਤ ਤੋਂ ਬਾਅਦ ਹਰਮੀਤ ਤੇ ਉਸ ਦੀਆਂ ਬੇਟੀਆਂ ਦੇ ਨਾਮ ਹੋ ਗਈ ਸੀ। ਫਿਰ ਉਹਨਾਂ ਨੇ ਜ਼ਮੀਨ ਵੇਚਣ ਦੀ ਕੋਸ਼ਿਸ਼ ਕੀਤੀ। ਉਹ ਜ਼ਮੀਨ ਵੀ ਜਸਮੀਤ ਦੀ ਮਾਤਾ ਜੀ ਦੀ ਸੀ, ਜੋ ਉਹਨਾਂ ਉਸ ਦੀ ਮਾਤਾ ਨੇ ਉਸ ਦੀ ਮੌਤ ਤੋਂ ਪਹਿਲਾਂ ਉਸ ਦੇ ਨਾਮ ਕਰਵਾਈ ਸੀ। ਜਸਮੀਤ ਦੀ ਮਾਤਾ ਦੇ ਕੋਈ ਭਰਾ ਨਾ ਹੋਣ ਕਰਕੇ ਉਸ ਨੂੰ ਮਿਲੀ ਸੀ। ਜਸਮੀਤ ਦੀ ਮਾਤਾ ਨੇ ਅਦਾਲਤ 'ਚ ਕੇਸ ਕਰ ਦਿੱਤਾ। ਅਦਾਲਤ ਨੇ ਉਸ ਦੀ ਮਾਤਾ ਦੀ ਸੁਣੀ, ਕਿਉਂਕਿ ਜਸਮੀਤ ਦੀ ਪਤਨੀ ਤੇ ਉਸ ਦੇ ਘਰ ਵਾਲੇ ਜਸਮੀਤ ਦੀ ਮਾਤਾ ਨੂੰ ਬਹੁਤ ਤੰਗ ਕਰ ਰਹੇ ਸੀ। ਅਦਾਲਤ ਨੇ ਜ਼ਮੀਨ ਦੁਬਾਰਾ ਜਸਮੀਤ ਦੀ ਮਾਤਾ ਦੇ ਨਾਮ ਕਰ ਦਿੱਤੀ। ਬੱਚਿਆਂ ਨੂੰ ਉਸ ਦੀ ਦਾਦੀ ਨੂੰ ਵੀ ਨਹੀਂ ਮਿਲਣ ਦਿੱਤਾ ਜਾਂਦਾ। ਜੋ ਪੈਸੇ ਮਿਲੇ ਸੀ ਬੈਂਕ ਵੱਲੋਂ, ਉਹ ਵੀ ਹਰਮੀਤ ਤੇ ਉਸਦੇ ਘਰ ਵਾਲੇ ਖਾ ਗਏ। ਬੱਚਿਆਂ ਵੱਲ ਕੋਈ ਧਿਆਨ ਨਹੀਂ ਦੇ ਰਹੇ, ਉਹ ਰੁਲ ਰਹੀਆਂ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਜੇ ਨੂੰਹ ਚਾਹੁੰਦੀ ਹੈ ਸਹੁਰੇ ਉਸ ਨੂੰ ਧੀ ਸਮਝਣ, ਤਾਂ ਉਸ ਦਾ ਵੀ ਫਰਜ਼ ਬਣਦਾ ਕਿ ਉਹਨਾਂ ਨੂੰ ਆਪਣੇ ਮਾਪੇ ਸਮਝੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।